ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚਿੰਗਾਰੀਆਂ ਸੀ ਉਹ ਉਹ ਭਾਂਬੜ ਬਣੀਆਂ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ ਜਿਨ੍ਹਾਂ ਦੇ ਜਿਨ੍ਹਾਂ ਦੇ ਖਾਰੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਵੱਧੀ ਉਡੀਕ ਵੀ ਕੀਤੀ ਜੀ ਹੰਸਰਾਜ ਹੰਸ ਸਾਹਿਬ ਉਹਨਾਂ ਦੇ ਕਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਟਾ ਉਹਨਾਂ ਦੀ ਪਤਨੀ ਦੇ ਰੂਪ ਚ ਜਾਂ ਨਵਰਾਜ ਤੇ ਯੁਗਰਾਜ ਦੀ ਮਾਂ ਦੇ ਰੂਪ ਚ ਕਿ ਇਹਦਾ ਬਾ ਤਾਂ ਹੋਇਆ ਤਾਂ ਅੱਜ ਅਸੀਂ ਪਰਿਵਾਰ ਨਾਲ ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ ਹਾਂ ਰਾਜਨੀਤੀ ਚ ਵੀ ਇਕੱਠੇ ਰਹੇ ਹਾਂ ਵਿਚਾਰਤਾ ਰਾ ਚਲੋ ਅਲੱਗ ਹੋ ਸਕਦੀ ਹੈ ਪਰ ਪਾਰਲੀਮੈਂਟ ਚ ਵੀ ਇਕੱਠੇ ਰਹੇ ਕੰਮ ਕੀਤਾ ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਕੇ ਅਦਾਸ ਕਰਨ ਆਇਆ ਅੱਜ ਕੀ ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਪਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਦੁੱਖ ਸਾਲ ਜਿਹੜਾ ਤੁਸੀਂ ਨਹੀਂ ਕੋਈ ਰਾਜਨੀਤਿਕ ਗੱਲ ਨਹੀਂ ਕੁਝ ਨਹੀਂ ਪੰਜਾਬੀ ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿਗਾਰੀਆਂ ਸੀ ਉਹ ਭੰਬੜ ਬਣੀਆਂ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ ਜਿਨ੍ਹਾਂ ਦੇ ਜਿਨ੍ਹਾਂ ਦੇ ਖਾਰੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਵਰਦੀ ਉਡੀਕ ਵੀ ਕੀਤੀ ਜੀ ਹੰਸਰਾਜ ਹੰਸ ਸਾਹਿਬ ਉਹਨਾਂ ਦੇ ਕਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਟਾ ਉਹਨਾਂ ਦੀ ਪਤਨੀ ਦੇ ਰੂਪ ਚ ਜਾਂ ਨਵਰਾਜ ਤੇ ਯੁਗਰਾਜ ਦੀ ਮਾਂ ਦੇ ਰੂਪ ਚ ਕਿਹ ਲੋ ਇਹਦਾ ਬਾ ਤਾਂ ਹੋਇਆ ਤਾਂ ਅੱਜ ਅਸੀਂ ਪਰਿਵਾਰ ਨਾਲ ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ ਹਾਂ ਰਾਜਨੀਤੀ ਚ ਵੀ ਇਕੱਠੇ ਰਹੇ ਆ ਵਿਚਾਰਤਾ ਰਾਹ ਚਲੋ ਅਲੱਗ ਹੋ ਸਕਦੀ ਹੈ ਪਰ ਪਾਰਲੀਮੈਂਟ ਚ ਵੀ ਇਕੱਠੇ ਰਹਿ ਕੰਮ ਕੀਤਾ ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਕੇ ਅਦਾਸ ਕਰਨ ਆਇਆ ਅੱਜ ਕੀਤੀ ਵੀ ਹੈ ਕਿ ਪ੍ਰਮਾਤਮਾ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਚੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਚ ਨਮਸਕਾਰ ਸਭ ਕੋਈ ਦੁੱਖ ਸਾਲ ਜਿਹੜਾ ਤੁਸੀਂ ਨਹੀਂ ਕੋਈ ਰਾਜਨੀਤਿਕ ਗੱਲ ਨਹੀਂ ਕੁਝ ਨਹੀਂ ਪੰਜਾਬੀ ਪੰਜਾਬੀ ਕਲਾ ਜਗਤ ਦੇ ਬਹੁਤ ਵੱਡੇ ਸਿਤਾਰੇ ਜਿਨ੍ਹਾਂ ਨੂੰ ਸੁਣ ਸੁਣ ਕੇ ਸਾਡੇ ਅੰਦਰ ਵੀ ਜਿਹੜੀਆਂ ਛੋਟੀਆਂ-ਮੋਟੀਆਂ ਚਿੰਗਾਰੀਆਂ ਸੀ ਉਹ ਭਾਂਬੜ ਬਣੀਆਂ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਅਸੀਂ ਵੀ ਕੁਝ ਕਰਾਂਗੇ ਜਿਨ੍ਹਾਂ ਦੇ ਜਿਨ੍ਹਾਂ ਦੇ ਖਾਰੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਵਰਦੀ ਉਡੀਕ ਵੀ ਕੀਤੀ ਜੀ ਹੰਸਰਾਜ ਹੰਸ ਸਾਹਿਬ ਉਹਨਾਂ ਦੇ ਕਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਟਾ ਉਹਨਾਂ ਦੀ ਪਤਨੀ ਦੇ ਰੂਪ ਚ ਜਾਂ ਨਵਰਾਜ ਤੇ ਜਗਰਾਜ ਦੀ ਮਾਂ ਦੇ ਰੂਪ ਚ ਕਹਿ ਲਓ ਇਹਦਾ ਵਾ ਤਾਂ ਹੋਇਆ ਤਾਂ ਅੱਜ ਅਸੀਂ ਪਰਿਵਾਰ ਨਾਲ ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ ਹਾਂ ਰਾਜਨੀਤੀਚ ਵੀ ਇਕੱਠੇ ਰਹੇ ਆ ਵਿਚਾਰਤਾ ਰਾਹ ਚਲੋ ਅਲੱਗ ਹੋ ਸਕਦੀ ਹੈ ਪਰ ਪਾਰਲੀਮੈਂਟਸ ਵੀ ਇਕੱਠੇ ਰਹੇ ਕੰਮ ਕੀਤਾ ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ ਤੇ ਮੈਂ ਇਹੀ ਪਰਮਾਤਮਾ ਕੇ ਅਦਾਸ ਕਰਨ ਆਇਆ ਅੱਜ ਕੀਤੀ ਵੀ ਹੈ ਕਿ ਪਰਮਾਤਮਾ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਚੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਚ ਨਮਨਨ ਸਭ ਕੋਈ ਦੁੱਖ ਸਾਲਾ ਜਿਹੜਾ ਤੁਸੀਂ ਨਹੀਂ ਕੋਈ ਰਾਜਨੀਤਿਕ ਗੱਲ ਨਹੀਂ ਕੁਛ ਨਹੀਂ